पहले प्राइज ऑफ हार्टियन ट्रिक्स हैकटॉन आर टीम 10011। आई इनवाइट नवीन सिंह सिद्धू ऑन द डे। इस टीम डेवलप लूनर, एन एप्लीकेशन डेवलप्ड टो प्रडिक्ट सेफ नेविगेशन रूट्स विथ टेन पॉइंट्स ऑफ इंटरेस्ट फॉर रोवर्स ऑन द मून बेस्ड ऑन द गिवन कोऑर्डिनेट्स ऑफ द लैंडिंग साइट। जेबीए ਕਿ ਅਸੀਂ ਕੁਝ ਨਾ ਕੁਝ ਜ਼ਰੂਰ ਬਣਨਾ ਪਰ ਬਹੁਤ ਘੱਟ ਵਿਦਿਆਰਥੀ ਹੁੰਦੇ ਆ ਜਿਹੜੇ ਉਸ ਡ੍ਰੀਮ ਨੂੰ ਕੀਕਦੇ ਵਿੱਚ ਬਦਲਦੇ ਆ ਤੁਸੀਂ ਹੈਰਾਨ ਹੋ ਜਾਓਗੇ ਕਿ ਪਿੰਡ ਖਾਈ ਦਾ ਉਹ ਨੌਜਵਾਨ ਜਿਸ ਨੇ ਇਸਰੂ ਦੇ ਵਿੱਚ ਅਜੇਹਾ ਵੱਖਰਾ ਕਰ ਦਿੱਤਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਪਿੰਡ ਖਾਈ ਦਾ ਜ਼ਿਕਰ ਹੋ ਰਿਹਾ ਕੀ ਉਪਲਬਧੀ ਪ੍ਰਾਪਤ ਕੀਤੀ ਹੈ ਉਸਨੇ ਤੇ ਅੱਜ ਉਸਦੇ ਘਰ ਦੇ ਵਿੱਚ ਮੌਜੂਦ ਆ

ਕਿਵੇਂ ਅਸ ਜਿਹੜਾ ਮਕਾਮ ਤੱਕ ਪਹੁੰਚਣ ਦੇ ਵਿੱਚ ਉਹਨੂੰ ਹਾਰਡ ਵਰਕ ਕਰਨਾ ਪਿਆ ਸੋ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਇਹ ਡ੍ਰੀਮ ਤੁਹਾਡਾ ਬਚਪਨ ਤੋਂ ਸੀਗਾ ਇੱਥੋਂ ਤੱਕ ਆਉਣ ਲਈ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਸ਼ੀਕਲ ਜੀ ਸਾਰਿਆਂ ਨੂੰ ਮੇਰਾ ਨਾਮ ਨਵਦੀਪ ਸਿੰਘ ਪਿੰਡ ਖਾਈ ਮੈਂ ਆਪਣੀ ਪੜ੍ਹਾਈ ਹੁਣ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਕਰ ਰਿਹਾ ਜੇ 10ਵੀਂ 12ਵੀਂ ਦੀ ਗੱਲ ਕੀਤੀ ਜਾਵੇ ਮੈਂ ਆਰਮੀ ਸਕੂਲ ਵਿੱਚ ਪੜਿਆ ਐਜ਼ ਮੇਰੇ ਫਾਦਰ ਸਾਹਿਬ ਆਰਮੀ ਵਿੱਚ ਨੇ ਤੇ ਹੁਣ ਲਾਈਕ 12ਵੀਂ ਕਰਨ ਤੋਂ ਬਾਅਦ ਮੈਂ ਸਿੱਧਾ ਹੀ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਪੜਨ ਲੱਗ ਗਿਆ ਸੀ ਮੈਂ ਉੱਥੇ ਬੀਟੈਕ ਕਰ ਰਿਹਾ ਹਾਂ ਕੰਪਿਊਟਰ ਸਾਇੰਸ ਦੇ ਵਿੱਚ ਮੈਂ 3rd Year ਚੱਲ ਰਿਹਾ ਹਾਂ ਹੂੰ ਔਰ ਇਸ ਰੋ ਦੇ ਵਿੱਚ ਕਿਵੇਂ ਐਂਟਰੀ ਵੀ ਦਿੱਤੀ ਇਸ ਰੋ ਦੇ ਵਿੱਚ ਐਂਟਰੀ ਜੀ ਮੈਂ ਪੜਾਈ ਕਰ ਰਿਹਾ ਸੀ ਅਸੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲਾਂਚ ਕੀਤਾ ਸੀਗਾ ਹੈਕਥਨ ਲਾਂਚ ਕੀਤਾ ਸੀ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਜੀ ਤਾਂ ਉਹਦੇ ਉਹਦੇ ਨਾਲ ਅਸੀਂ ਹైదరాబాద్ ਗਏ ਸੀ ਜੀ ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ ਉਸੀ ਇਕੱਲੇ ਸੀ ਜਾਂ ਉਹਦੇ ਵਿੱਚ ਹੋਰ ਤੁਹਾਡੀ ਟੀਮ ਵੀ ਸੀ ਤੁਹਾਡੀ ਚਾਰ ਜਣੇ ਦੀ ਟੀਮ ਸੀ ਜੀ ਲਾਈਕ ਮੇਰੇ ਟੀਮ ਮੇਟਸ ਇੱਕ ਨਾਬੇ ਤੋਂ ਮਨਕੀਰਤ ਸਿੰਘ ਜ਼ਿਰਖਪੁਰ ਤੋਂ ਆਪਣਾ ਅਦਿੱਤਿਆ ਸਪਰਾ ਤੇ ਦਿੱਲੀ ਤੋਂ ਰਿਆਸ ਜਦੇਵਾ ਜੀ ਨਵਦੀਪ ਜੇ ਤਰੀਕੇ ਦੇ ਨਾਲ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮਰਮਣ ਵੱਲੋਂ ਪੁਰਸਕਾਰ ਮਿਲਦਾ ਤਾਂ ਮਨ ਦੇ ਵਿੱਚ ਕੀ ਡ੍ਰੀਮ ਆਇਆ ਤੇ ਕੀ ਫੀਲਿੰਗ ਸੀ ਉਸ ਨੂੰ ਜੀ ਮਨ ਦੇ ਵਿੱਚ ਸੀ ਕਿ ਬਸ ਰੱਬ ਨੇ ਚੜ੍ਹਾਈਆਂ ਕਰਤੀਆਂ ਬਸ ਇਦਾਂ ਹੀ ਚੱਲਦਾ ਰਹੇ ਹਜੇ ਤੁਹਾਨੂੰ 2 ਸਾਲ ਦੀ ਪੜ੍ਹਾਈ ਹਲੇ ਤੁਹਾਡੀ ਬਾਕੀ ਆ ਹਾਂਜੀ ਤੇ ਤੁਹਾਡੇ ਕਿਹਾ ਕਿ ਬਹੁਤ ਸਾਰੀ ਹਜੇ ਹੋਰ ਹੀ ਬਹੁਤ ਕੁਝ ਕਰਨਾ ਕੀ ਲੱਗਦਾ ਹੈ ਕਿ ਇਸ ਦੇ ਜਰੀਏ ਤੁਸੀਂ ਕਿੱਥੇ ਤੱਕ ਅਪਰੋਚ ਕਰੋਗੇ ਜੀ ਇਸ ਦੇ ਜਰੀਏ ਹੈਲਪ ਬਹੁਤ ਹੋ ਜੇਗੀ ਜੀ ਅੱਗੇ ਜਾ ਕੇ ਜਿੱਥੇ ਵੀ ਜੋ ਵੀ ਆਪਾਂ ਕੰਮ ਕਰਾਂਗੇ ਇੱਕ ਮਤਲਬ ਉਹ ਹੋ ਜਾਂਦਾ ਕਿ ਇਹ ਪ੍ਰਸ਼ਕਾਰਿਤ ਹੋਇਆ ਹੋਇਆ ਲਾਈਕ ਬਹੁਤ ਹੈਲਪ ਹੋ ਜੇਗੀ ਜੋ ਵੀ ਕਰਾਂਗੇ ਅੱਗੇ ਜਾ ਕੇ ਲਾਈਕ ਹਜੇ ਆਪਣਾ ਕੁਝ ਹੋਣੀ ਹੈ ਸਪੈਸਿਫਿਕ ਨਹੀਂ ਹੈ ਕਿ ਆਪਾਂ ਕੀ ਕਰਨਾ ਤਾਂ ਅੱਗੇ ਜਾ ਕੇ ਜੋ ਵੀ ਕਰਾਂਗੇ ਉਹਦੇ ਵੀ ਹੈਲਪ ਬਹੁਤ ਹੋ ਜੇਗੀ ਜੀ ਵਧੀਆ ਜੋ ਪੂਰੇ ਭਾਰਤ ਨਹੀਂ ਪੂਰੇ ਵਰਲਡ ਦੇ ਵਿੱਚ ਅਜੀ ਚੀਜ਼ ਦਾ ਚਰਚਾ ਹੋ ਰਿਹਾ ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਪੇਰੈਂਟਸ ਆ ਆਪਾ ਤੁਹਾਡੇ ਪਿੰਡਾਂ ਵਾਲੇ ਹਨ ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੀਦਾ ਕੀ ਸੋਚਦੇ ਇਸ ਬਾਰੇ ਜੀ ਮੈਂ ਤਾਂ ਮੀਡੀਆ ਦੇ ਵਿੱਚ ਤਾਂ ਆਉਣਾ ਕੋਈ ਮਾੜੀ ਗੱਲ ਤਾਂ ਹੈ ਨਹੀਂ ਵੈਸੇ ਆਪਣੀ ਪਬਲਿਸਿਟੀ ਹੋ ਰਹੀ ਹੈ ਲੋਕ ਜਾਣ ਰਿਹਾ ਤਾਂ ਵਧੀਆ ਗੱਲ ਹੀ ਆ ਤੇ ਤੁਹਾਡੇ ਪਿੰਡ ਦਾ ਨਾਮ ਆ ਤੁਹਾਡੇ ਮਾਪਿਆਂ ਦਾ ਨਾਮ ਆ ਪੰਜਾਬ ਭਾਰਤ ਪੂਰੇ ਭਾਰਤ ਦਾ ਨਾਮ ਹੀ ਜਿਹੜਾ ਰੋਸ਼ਨ ਕੀਤਾ ਤੁਸੀਂ ਇਸ ਦੇ ਵਿੱਚ ਸਭ ਤੋਂ ਜਿਹੜਾ ਸਿਹਰਾ ਕਿਸ ਨੂੰ ਦਿੰਦੇ ਹੋ ਜੀ ਪੇਰੈਂਟਸ ਨੂੰ ਜੀ ਉਹਨਾਂ ਨੇ ਹੁਣ ਤੱਕ ਲਾਈਕ ਪਾਲ ਪੋਸ ਕੇ ਵੱਡਾ ਕੀਤਾ ਜੀ ਸਾਰਾ ਉਹਨਾਂ ਦੇ ਦਸਰੀ ਜਾਂਦਾ ਜੀ ਮਣ ਕੇ ਫਿਰ ਸਾਇੰਟਿਸਟ ਦੀ ਲਾਈਨ ਦੇ ਵਿੱਚ ਜਾਊਗੀ ਉਹ ਦੇਖਦੇ ਆ ਜੇ ਅੱਗੇ ਜਾ ਕੇ ਪਤਾ ਚੱਲੇਗਾ ਉਹ ਤਾਂ ਉੱਥੇ ਜੀ ਇਸ ਪ੍ਰੋਜੈਕਟ ਨੂੰ ਤੁਹਾਨੂੰ ਬਣਾਉਣ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਤੁਹਾਡੇ ਸਿਗਰ ਜਿਹੜੇ ਟੀਚਰ ਸਾਹਿਬਾਨ ਸੀਗੇ ਜਾਂ ਕੋਈ ਸਾਥੀ ਸੀ ਕਿੰਨਾ ਦਾ ਯੋਗਦਾਨ ਰਿਹਾ ਤੁਹਾਡੇ ਨਾਲ ਜੀ ਜੀ ਇਹ ਪ੍ਰੋਜੈਕਟ ਵਿੱਚ ਪਹਿਲਾਂ ਤਾਂ ਸਾਡੇ ਉੱਥੇ ਕਾਲਜ ਕਾਲਜ ਦੇ ਪ੍ਰਸ਼ਾਂਤ ਸਿੰਘ ਰਾਣਾ ਸਰ ਸੀ ਉਹਨਾਂ ਨੇ ਕਾਫੀ ਹੈਲਪ ਕੀਤੀ ਫਿਰ ਸਾਡੇ ਜੋ ਸਪੇਸ ਦੇ ਇੰਸਟ੍ਰਕਟਰ ਸੀ ਮਮਤਾ ਗੁਲਾਟੀ ਮੈਮ ਉਹਨਾਂ ਨੇ ਵੀ ਕਾਫੀ ਹੈਲਪ ਕੀਤੀ ਇੱਥੋਂ ਜਾਣ ਤੋਂ ਬਾਅਦ ਬੇਸਿਕਲੀ ਅਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ 30 ਘੰਟੇ ਵਿੱਚ ਸਭ ਬਣਾਉਣਾ ਹੁੰਦਾ ਹੈ ਤਾਂ 30 ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲਾਟ ਹੋਏ ਸੀ ਦੋ ਵਿਗਿਆਨੀ ਅਲਾਟ ਹੋਏ ਸੀ ਉਹਨਾਂ ਨੇ ਬਹੁਤ ਮਦਦ ਕੀਤੀ ਜੀ ਕਿਉਂਕਿ ਹੁਣ ਆਪਾਂ ਜਿਸ ਚੀਜ਼ ਤੇ ਕੰਮ ਕਰ ਰਹੇ ਹਾਂ ਹੁਣ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਹੋ ਗੂਗਲ ਤੇ ਮਿਲ ਜਾਂਦੀਆਂ ਪਰ ਇਹਦੇ ਬਾਰੇ ਜਾਣਕਾਰੀ ਗੂਗਲ ਤੇ ਲੱਭਣੀ ਬਹੁਤ ਔਖੀ ਆ ਤਾਂ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਤੇ ਇਹ ਜੋ ਸਾਡਾ ਪ੍ਰੋਜੈਕਟ ਹੈ ਇਹਦਾ ਮਤਲਬ ਮੂਲ ਸੀ ਜੀ ਕਿ ਆਪਾਂ ਚੰਦ ਤੇ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਨੇ ਕਿ ਚੰਦਰਯਾਨ 2 ਜੋ ਗਿਆ ਸੀ ਉਹਦੀ ਸਾਡੇ ਕੋਲ ਡਾਟਾ ਵਗੈਰਾ ਸੀਗਾ ਲਾਈਕ ਇਮੇਜੇਸ ਸੀ ਟੈਰੇਨ ਮੈਪਸ ਸੀ ਇਹ ਸਭ ਸਾਡੇ ਕੋਲ ਸੀਗਾ ਤੇ ਉਹਦਾ ਇਸਤੇਮਾਲ ਕਰਕੇ ਅਸੀਂ ਆਪਣਾ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਸੀ ਜੰਤ ਹੈ ਇਸਰੋ ਕੋਲੇ ਕੇ ਕਿਹੜੀ ਮੁਸ਼ਕਲ ਸੀ ਜਿਹੜਾ ਤੁਸੀਂ ਸੋਲੂਸ਼ਨ ਕੀਤਾ ਕਿ ਤੁਹਾਨੂੰ ਸਿਲੈਕਟ ਕੀਤਾ ਜੀ 12 ਪ੍ਰੋਬਲਮ ਸਟੇਟਮੈਂਟ ਸੀ ਜੀ ਤੇ ਉਹਦੇ ਵਿੱਚੋਂ ਅਸੀਂ ਨੌਵੀਂ ਚੁਣੀ ਸੀ ਇਹ ਅਸੀਂ ਚੁਣੀ ਇਸ ਕਰਕੇ ਸੀ ਕਿਉਂਕਿ ਆਪਣੀ ਜੋ ਵੀ ਸੀ ਉਹਦੇ ਵਿੱਚ ਇੱਕ ਇੱਕ ਛੋਟੇ ਛੋਟੇ ਸੋਲੂਸ਼ਨ ਵਗੈਰਾ ਸੀ ਅਸੀਂ ਜੋ ਪ੍ਰੋਬਲਮ ਸਟੇਟਮੈਂਟ ਚੁਣੀ ਇਹਦੇ ਵਿੱਚ ਉਹਦੇ ਵਿੱਚੋਂ ਹੀ ਚਾਰ ਪ੍ਰੋਬਲਮ ਸਟੇਟਮੈਂਟਾਂ ਦਾ ਹੱਲ ਇਹਦੇ ਨਾਲ ਹੀ ਨਿਕਲ ਰਿਹਾ ਸੀ ਜੀ ਜਿਵੇਂ ਹੁਣ ਉਹਦੇ ਵਿੱਚ ਬੋਲਡਰਸ ਕਰੇਟਰਸ ਹੁੰਦੇ ਜਿਵੇਂ ਖੱਡੇ ਹੋਗੇ ਤੇ ਪਹਾੜੇ ਛੋਟੇ ਛੋਟੇ ਪੱਥਰ ਹੋਗੇ ਉਹ ਲੱਭਨੇ ਸੀ ਉਹ ਇੱਕ ਪ੍ਰੋਬਲਮ ਸਟੇਟਮੈਂਟ ਸੀ ਸਾਨੂੰ ਇਹਦੇ ਵਿੱਚ ਅਸੀਂ ਰਲ ਲੱਭਣਾ ਸੀ ਤਾਂ ਸਾਨੂੰ ਉਹਦੇ ਵਿੱਚ ਇਹ ਵੀ ਕਰਨੀ ਪਈ ਉਹਦੇ ਵਿੱਚ ਇੱਕ ਸੀਗਾ ਕਿ ਕਿੱਥੇ ਕਿੱਥੇ ਮਿਨਰਲ ਕੰਪੋਜੀਸ਼ਨ ਆ ਕੁਝ ਵੀ ਮਿਲਦਾ ਹੈ ਉਹ ਸੀ ਇੱਕ ਪ੍ਰੋਬਲਮ ਸਟੇਟਮੈਂਟ ਓਬਵੀਅਸ ਇਹਦੇ ਵਿੱਚ ਹੀ ਕਰਨੀ ਪਈ ਕਿਉਂਕਿ ਜਿੱਥੇ ਜਿੱਥੇ ਰੋਵਰ ਜਾਊਗਾ ਜੋ ਆਪਣਾ ਉਥੇ ਚੰਨ ਤੇ ਲੈਂਡ ਹੋਇਆ ਉਹਨੂੰ ਇਹ ਚੀਜ਼ਾਂ ਦੇਖਣੀਆਂ ਪੈਣੀਆਂ ਅਸੀਂ ਉਹਦੇ ਵਿੱਚ ਇਹ ਵੀ ਕਰਤੀ ਸੀ ਜੀ ਤੇ ਜੋ ਵੀ ਲੈਂਡਿੰਗ ਸਾਈਟ ਵਗੈਰਾ ਸੀ ਇਹ ਸਭ ਅਸੀਂ ਉਹਦੇ ਵਿੱਚ ਚਾਰ ਪ੍ਰੋਬਲਮ ਸਟੇਟਮੈਂਟ ਆ ਉਹਦੇ ਵਿੱਚ ਇਨਕਲੂਡ ਕਰਤੀ ਸੀ ਜੀ ਇੱਕ ਦੇ ਵਿੱਚ ਹੀ ਲਖਦੀਪ ਤੁਹਾਡੇ ਵੱਲੋਂ ਜਿਹੜਾ ਸੋਲੂਸ਼ਨ ਕੀਤਾ ਗਿਆ ਤੇ ਚੰਦਰਯਾਨ ਨੂੰ ਕਹਿੰਦੇ ਟ੍ਰੈਲ ਲਈ ਭੇਜਿਆ ਗਿਆ ਤੇ ਉਹ ਸਫਲ ਹੋਇਆ ਲੱਗਦਾ ਸੀ ਕਿ ਉਹ ਤੁਹਾਡੀ ਵੇਟੀ ਕਰ ਰਹੇ ਸੀ ਜੀ ਐਕਚੁਅਲ ਦੇ ਵਿੱਚ ਉਹ 3D ਸਿਮੂਲੇਟ ਹੋਇਆ ਸੀ ਜੀ ਬੇਸਿਕਲੀ ਜੋ ਆ ਗੇਮਸ ਖੇਡਦੇ ਆ ਉਹ 3D ਵਿੱਚ ਜੋ ਗੇਮਸ ਖੇਡਦੇ ਆ ਤਾ ਬੇਸਿਕਲੀ ਉਹਦੇ ਵਿੱਚ ਉਹ ਪੂਰਾ ਲੇਕ ਸਫਲ ਹੋਇਆ ਸੀ ਕਿ ਉਹਨੂੰ ਇੱਕ ਰਾਹ ਮਿਲ ਗਿਆ ਸੀ ਸੇਫ ਰਾਹ ਮਿਲ ਗਿਆ ਸੀ ਕਿ ਉਹ ਕਿਸੇ ਖੱਡੇ ਵਿੱਚ ਨਹੀਂ ਜਾ ਰਿਹਾ ਸੀ ਤੇ ਉਹ ਕਿਸੇ ਬੋਲਡਰ ਵਿੱਚ ਨਹੀਂ ਜਾ ਰਿਹਾ ਸੀ ਤਾਂ 3D ਸਿਮੂਲੇਸ਼ਨ ਦੇ ਵਿੱਚ ਉਹ ਸਫਲ ਹੋ ਗਿਆ ਸੀ ਜੀ ਸੁਦੀਪ ਡ੍ਰੀਮ ਤੁਹਾਡਾ ਪੂਰਾ ਹੋ ਗਿਆ ਹਾਲੇ ਤੁਸੀਂ ਕਹਿ ਰਹੇ ਹੋ ਅੱਗੇ ਪਤਾ ਨਹੀਂ ਕੀ ਕੁਝ ਹੋਣਾ ਤੇ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਮੰਨਦੇ ਹੋ ਪਿੰਡ ਦਾ ਮਾਪਿਆਂ ਦਾ ਜਾਂ ਤੁਹਾਡੇ ਟੀਚਰ ਇਹ ਸਭ ਤੋਂ ਵੱਡਾ ਯੋਗਦਾਨ ਜੀ ਮਾਪਿਆਂ ਦਾ ਫਿਰ ਪਿੰਡ ਦਾ ਫਿਰ ਆਪਣੇ ਇੰਸਟੀਚਿਊਟ ਦਾ ਜੀ ਦੋਸਤਾਂ ਦਾ ਸਭ ਦਾ ਯੋਗਦਾਨ ਹੈ ਜੀ ਇਸ ਦੇ ਵਿੱਚ ਜਦੋਂ ਦੀ ਪੋ ਛੋਟੀ ਉਮਰ ਦੇ ਵਿੱਚ ਹੀ ਹਰੇ ਤੁਹਾਡੀ ਪੜ੍ਹਾਈ ਜਿਹੜੀ ਬਾਕੀ ਆ ਅੱਜ ਦੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਛੋਟੀ ਉਮਰ ਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਘਸਦੀ ਜਾ ਰਹੀ ਆ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਪੰਜਾਬ ਹੀ ਨਹੀਂ ਪੂਰੇ ਭਾਰਤ ਵਿੱਚ ਅੱਜ ਦੀ ਚਰਚਾ ਹੋ ਰਹੀ ਜੀ ਨਸ਼ਿਆਂ ਦੇ ਵਿੱਚ ਤਾਂ ਵੈਸੇ ਕੁਝ ਰੱਖਿਆ ਨਹੀਂ ਐ ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਕਰਕੇ ਅੱਜ ਤੱਕ ਕਿਸੇ ਦਾ ਕੁਝ ਬਣਿਆ ਨਹੀਂ ਆ ਨਸ਼ਾ ਕਰਕੇ ਤਾਂ ਸਭ ਮਤਲਬ ਲੁੱਟੇ ਜਾਂਦੇ ਨੇ ਮੈਂ ਤਾਂ ਕਹੂੰਗਾ ਕਿ ਪੜ੍ਹਾਈ ਹੀ ਕਰੋ ਕਿਉਂਕਿ ਜੋ ਆਪਣ ਲਾਈਕ ਇੰਡੀਆ ਦੇ ਵਿੱਚ ਹੈ ਆਪੋਰਚੁਨਿਟੀਆਂ ਬਹੁਤ ਨੇ ਜੀ ਬਾ ਜਾਂ ਨਾ ਆਪਨ ਬਾਹਰ ਜਾਣ ਦੀ ਲੋੜ ਹੈ ਇੰਡੀਆ ਆਪ机会 ਦਿੰਦਾ ਹੈ ਬਸ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਇੱਥੇ ਆਪਾਂ ਬਾਹਰ ਜਾਣੇ ਆ ਉੱਥੇ ਮਿਹਨਤ ਕਰਦੇ ਉਹਦੇ ਨਾਲ ਆਪਾਂ ਇੰਡੀਆ ਚ ਮਿਹਨਤ ਕਰੀਏ ਇੰਡੀਆ ਬਹੁਤ ਆਪੋਰਚੁਨਿਟੀ ਦਿੰਦਾ ਹੈ ਜੀ ਜਿਹੜਾ ਸਮਾਂ ਤੁਹਾਡੇ ਕੋਲੇ ਬਹੁਤ ਘੱਟ ਹੈ ਕਿਉਂਕਿ ਜਦੋਂ ਤੁਸੀਂ ਇੱਕ ਸਾਇੰਟਿਸਟ ਲਾਈਨ ਪਕੜ ਲੈਂਦੇ ਹੋ ਤਾਂ ਇੱਕ ਇੱਕ ਸੈਕਿੰਡ ਵੀ ਤੁਹਾਡੇ ਲਈ ਕੀਮਤੀ ਆ ਲੱਗਦਾ ਕਿ ਪਿੰਡ ਤੋਂ ਵੀ ਦੂਰ ਚਲੇ ਜਾਓਗੇ ਉਸ ਤੋਂ ਬਾਅਦ ਹਾਂਜੀ ਅਸੀਂ ਪਿੰਡ ਤੋਂ ਦੂਰ ਤਾਂ ਨਹੀਂ ਜਾਂਦੇ ਜੀ ਪਿੰਡ ਨੂੰ ਤਾਂ ਹਮੇਸ਼ਾ ਨਾਲ ਹੀ ਰੱਖਾਂਗੇ ਜੀ ਬਾਕੀ ਜੇ ਉੱਥੇ ਸਟੇ ਵਗੈਰਾ ਹੋਇਆ ਉਹ ਜੋ ਦੇਣਗੇ ਉੱਥੇ ਤਾਂ ਕਿੰਨੀ ਖੁਸ਼ੀ ਹੋ ਰਹੀ ਹੈ ਆਕਤ। ਬਹੁਤ ਕਾਫੀ ਖੁਸ਼ੀ ਹੋ ਰਹੀ ਹੈ। ਇਹ ਧੰਨਵਾਦ ਮੈਂ ਆਪਣੀ ਸਰਕਾਰ ਦਾ ਕਰਦਾ ਜੀ, ਇਸਰੋ ਦਾ ਕਰਦਾ ਜੀ, ਮੈਂ ਪੇਰੈਂਟਸ ਦਾ ਕਰਦਾ, ਮੈਂ ਥਾਪਰ ਦਾ ਕਰਦਾ, ਮੈਂ ਸਭ ਤੋਂ ਵੱਧ ਆਪਣੇ ਪਿੰਡ ਦਾ ਕਰਦਾ ਜੀ ਜੋ ਮੈਨੂੰ ਇਹਨਾਂ ਮਾਨ ਸਤਕਾਰ ਦੇ ਰਿਹਾ ਜੀ। ਅੱਜ ਤੁਹਾਡੇ ਬੇਟੇ ਨੇ ਪਿੰਡ ਦਾ ਹੀ ਨਹੀਂ ਤੁਹਾਡਾ ਹੀ ਨਹੀਂ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ। ਕਿੰਨੀ ਖੁਸ਼ੀ ਹੋ ਰਹੀ ਹੈ ਔਰ ਕੀ ਤੁਹਾਡਾ ਡ੍ਰੀਮ ਵੀ ਸੀ ਇਹ ਵੀ ਬੱਚਾ ਸਾਡਾ ਇਸੇ ਲਾਈਨ ਦੇ ਵਿੱਚ ਜਾ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ ਆ ਤੁਸੀਂ ਇੱਥੇ ਸਾਡੇ ਤੱਕ ਪਹੁੰਚੇ ਹੋ ਸਾਰੇ ਲੋਕ ਕੰਗ੍ਰੈਚੁਲੇਸ਼ਨ ਦੇ ਰਹੇ ਨੇ ਤੇ ਹਰ ਮਾਂ-ਬਾਪ ਦਾ ਹੀ ਡ੍ਰੀਮ ਹੁੰਦਾ ਕਿ ਉਹਨਾਂ ਦਾ ਬੱਚਾ ਉੱਥੋਂ ਤੱਕ ਜਾਵੇ ਜਿੱਥੋਂ ਤੱਕ ਅਜੇ ਤੱਕ ਕੋਈ ਨਹੀਂ ਗਿਆ ਉਹ ਰੋ ਸਾਡਾ ਵੀ ਸੀ ਔਰ ਸਾਡੇ ਬੱਚੇ ਨੇ ਮਿਹਨਤ ਕੀਤੀ ਸਾਰੇ ਬੱਚੇ ਹੀ ਕਰਦੇ ਆ ਲੇਕਿਨ ਕਿਸੇ ਕਿਸੇ ਬੰਦੇ ਨੂੰ ਸਹੀ ਰਾਹ ਮਿਲ ਜਾਂਦਾ ਕਿਸੇ ਬੱਚੇ ਨੂੰ ਸਹੀ ਰਾਹ ਮਿਲ ਜਾਂਦਾ ਔਰ ਕਈ ਬੱਚੇ ਸਹੀ ਰਾਹ ਲੱਭਣ ਦੇ ਵਿੱਚ ਕਈ ਵਾਰ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਉਂਦੇ ਸਾਡੇ ਬੱਚੇ ਨੂੰ ਸਹੀ ਜਗ੍ਹਾ ਮਿਲੀ ਸਹੀ ਰਸਤੇ ਤੇ ਚੜਿਆ ਹੈ ਕਾਥੋਂ ਮਿਲਿਆ ਹਾਈਦਰਾਬਾਦ ਗਿਆ ਉੱਥੋਂ ਉਹਨੂੰ ਸਹੀ ਗਾਈਡਲਾਈਨ ਮਿਲੀ ਔਰ ਉਹ ਸਹੀ ਜਗ੍ਹਾ ਪਹੁੰਚ ਗਿਆ ਔਰ ਉਹਨੇ ਇਸ ਤਰੀਕੇ ਨਾਲ ਰਾਸ਼ਟਰਪਤੀ ਤੋਂ ਸਨਮਾਨ ਮਿਲ ਗਿਆ ਪਰ ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਵੀ ਜਿਹੜਾ ਤੁਹਾਡਾ ਨਾਮ ਆ ਉਹਨੇ ਵਿਸ਼ਵ ਦੇ ਵਿੱਚ ਚੱਲ ਰਿਹਾ ਹੈ ਬੜਾ ਸੋਹਣਾ ਲੱਗਦਾ ਜੀ ਜਦੋਂ ਕੋਈ ਬਾਹਰੋਂ ਆ ਕੇ ਇੱਕ ਅਣਜਾਣ ਆਦਮੀ ਪੁੱਛਦਾ ਤੁਹਾਡਾ ਬੱਚਾ ਕਿਵੇਂ ਹੈ ਕਿੰਨਾ ਵਧੀਆ ਕੀਤਾ ਉਹਨੇ ਬੜੀ ਯਾਨੀ ਦਿਲ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਉਹ ਸੰਭਾਲੀ ਨਹੀਂ ਜਾਂਦੀ ਤੇ ਨਾਲ-ਨਾਲ ਪੂਰੇ ਪੰਜਾਬ ਭਾਰਤ ਦਾ ਨਾਮ ਰੌਸ਼ਨ ਕੀਤਾ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਬਹੁਤ ਮਾਣ ਮਹਿਸੂਸ ਹੋ ਰਿਹਾ ਸਾਡਾ ਬੱਚਾ ਜਹਾਂ ਤੱਕ ਪਹੁੰਚਿਆ ਔਰ ਜਦੋਂ ਪੜ੍ਹਾਈ ਕਰਦਾ ਸੀ ਜੀ ਤੁਹਾਡਾ ਕਿੰਨਾ ਕਿ ਯੋਗਦਾਰ ਰਿਹਾ ਅੰਕਲ ਜੀ ਤਾਂ ਦੱਸ ਹੀ ਦਿੱਤਾ ਕਿ ਪੂਰਾ ਹੁਕਮ ਸੀ ਇਹਨਾਂ ਦੇ ਪਰ ਮੇਰਾ ਪੂਰਾ ਯੋਗਦਾਰ ਰਿਹਾ ਜੀ ਮੈਂ ਪੂਰੀ ਸਟੱਡੀ ਕਰਵਾਉਂਦੀ ਸੀ ਇਹਨੂੰ 5th 6th ਤੱਕ ਮੈਂ ਖੁਦ ਕਰਵਾਉਂਦੀ ਸੀ ਉਸ ਤੋਂ ਅੱਗੇ ਮਤਲਬ ਕਿ ਲਾਈਕ ਨਹੀਂ ਸਮਝ ਆ ਰਿਹਾ ਤਾਂ ਟਿਊਸ਼ਨ ਕਰਵਾਉਂਦੀ ਸੀ ਹਾਂਜੀ ਅਸੀਂ ਆਰਮੀ ਸਕੂਲ 'ਚ ਇਹਨੂੰ ਪੜਾਇਆ ਸਟਾਰਟਿੰਗ ਤੋਂ ਲੈ ਕੇ ਔਰ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਲਾਈਵ ਦੇਖ ਰਹੇ ਤਾਂ ਉਹ ਵੀ ਬੱਚੇ ਵਾਂਗ ਬਣਨਾ ਚਾਹੁੰਦੇ ਨੇ ਮੈਂ ਤਾਂ ਬੱਚਿਆਂ ਨੂੰ ਇਹ ਮੈਸੇਜ ਦਵਾਂਗੀ ਕਿ ਨਸ਼ੇ ਪਤੇ ਤੋੜ ਐ ਤੋ ਕਿ ਨਵ ਮਤਲਬ ਕਿ ਤਰੱਕੀ ਤੱਕ ਪਹੁੰਚਣਾ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨਾ ਜਿਵੇਂ ਅੱਜ ਪੋਤੇ ਨੇ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਦੇ ਨਾਲ-ਨਾਲ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾਇਆ ਤੁਹਾਡੇ ਪਿੰਡ ਦਾ ਕਿਵੇਂ ਦੇਖਦੇ ਹੋ ਕਿਵੇਂ ਲੱਗ ਰਿਹਾ ਬਹੁਤ ਖੁਸ਼ੀ ਨਾਲ ਦੇਖਦੇ ਆ ਵੀ ਇਹਨੇ ਵੀ ਪਿਓ ਦਾਦੇ ਦਾ ਸਭ ਦਾ ਨਾਮ ਚਾ ਕੀਤਾ ਕਿੰਨੀ ਖੁਸ਼ੀ ਹੋ ਰਹੀ ਬਾਤ ਬਹੁਤ ਜਿਆਦਾ ਜਦੋਂ ਉਹ ਬਾਪੂ ਕੋੜਤਾ ਸੀ ਪੜਾਈ ਪੱਖੋਂ ਜਾਂ ਕਹਿ ਲਈਏ ਕਿ ਲੜਦਾ ਸੀ ਤੇ ਤੁਸੀਂ ਬੋਲਦੇ ਸੀ ਵੀ ਨਾ ਵੀ ਪੜ ਹੀ ਲਊਗਾ ਅੱਗੇ ਜਦੋਂ ਬੱਚੇ ਨੂੰ ਆਪਾਂ ਕਿਸੇ ਕੰਮ ਦੇ ਖਾਤਰ ਘੂਰਦੇ ਹੋਗੇ ਨਾ ਹਾਂਜੀ ਉਦੋਂ ਤਾਂ ਚੰਗਾ ਹੀ ਲੱਗਦਾ ਹੈ ਹਮ ਅੱਜ ਬੇਬੇ ਉਹਨੇ ਮਕਾਮ ਹਾਸਲ ਕਰ ਲਿਆ ਹਾਂ ਤੇ ਕੀ ਕਹਿਣਾ ਚਾਹੁੰਦੇ ਹੋ ਪੋਤੇ ਨੂੰ ਉਹਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਜੀ ਹਾਂਜੀ ਰਾਜਪਾਲ ਜੀ ਤੁਸੀਂ ਵੀ ਪੱਤਰਕਾਰ ਰਹਿ ਚੁੱਕੇ ਹੋ ਬਹੁਤ ਸਾਰੀਆਂ ਸਲਾਮਾਂ ਕਰਦੇ ਹੋ ਅੱਜਕੱਲہ ਵੀਜ਼ਾ ਕੰਸਲਟੈਂਟ ਹੋ ਤੇ ਅੱਜ ਤੁਹਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਤੁਸੀਂ ਵੀ ਇੱਥੇ ਮੌਜੂਦ ਹੋ ਕਿਵੇਂ ਦੇਖਦੇ ਐਸਾ ਪਲਾਪੀ ਪਹਿਲਾਂ ਤਾਂ ਜਗਵੀਰ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਤੁਸੀਂ ਸਾਡੇ ਪਿੰਡ ਆਏ ਤੇ ਸਾਨੂੰ ਇਸ ਮੌਕਾ ਦਿੱਤਾ ਵੀ ਇੱਕ ਆਪਣੇ ਪਿੰਡ ਦੇ ਨੌਜਵਾਨ ਨੇ ਇੱਕ ਮੁੰਡਾ ਨਵਦੀਪ ਸਿੰਘ ਸਾਡਾ ਭਤੀਜਾ ਜਿਹਨੇ ਪਿੰਡ ਦਾ ਆਪਣੇ ਮਾਤਾ-ਪਿਤਾ ਦਾ ਪੂਰੀ ਪੰਜਾਬੀਅਤ ਦਾ ਨਾਮ ਰੌਸ਼ਨ ਕੀਤਾ ਹੈਗਾ ਦੇਖੋ ਇਸਰੋ ਵਰਗੀ ਇੱਕ ਜਿਹੜੀ ਸੰਸਥਾ ਦੇ ਵਿੱਚ ਜਾ ਕੇ ਜਿਹੜੀਆਂ ਸਾਇੰਟਿਸਟਾਂ ਨੂੰ ਪ੍ਰੋਬਲਮ ਆ ਰਹੀਆਂ ਚੰਦਰਯਾਨ ਨੂੰ ਜਿਹੜੀ ਪ੍ਰੋਬਲਮ ਆਈ ਉਹਦਾ ਸੋਲੂਸ਼ਨ ਲੱਭਣਾ ਤੇ ਉਹ ਲੱਭ ਕੇ ਵੀ ਉਹਦੇ ਵਿੱਚ ਕਾਮਯਾਬ ਹੋਣਾ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਪੁਰਸਕਾਰ ਮਿਲਣਾ ਇਹ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਪੂਰੇ ਨਗਰ ਖਾਈ ਵਾਸਤੇ ਤੇ ਬੁਰੇ ਇਲਾਕੇ ਵਾਸਤੇ ਮਾਣ ਦੀ ਗੱਲ ਆ ਪੂਰੇ ਪੰਜਾਬੀਆਂ ਨੂੰ ਮਾਣ ਆ ਸਾਨੂੰ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਪੈਣੀ ਆ ਜਿਹੜੇ ਨੌਜਵਾਨ ਅੱਜ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ ਤੇ ਉਹਨਾਂ ਨੂੰ ਇਹੋ ਜਿਹੇ ਨੌਜਵਾਨਾਂ ਤੋਂ ਹੀ ਸੇਧ ਮਿਲਣੀ ਆ ਵੀ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ ਅਰੇ ਇਹਦੇ ਸਵਾਗਤ ਲਈ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਹਨ ਤੇ ਕੋਈ ਥੋੜਾ ਜਿਹਾ ਇੱਕ ਤਾਂ ਬਹੁਤ ਸ਼ਾਰਟ ਟਾਈਮ ਨੋਟਿਸ ਸੀਗਾ ਤੇ ਸਾਨੂੰ ਪਤਾ ਵੀ ਮੌਕੇ ਤੇ ਲੱਗਿਆ ਤੇ ਬਾਈ ਜੀ ਉਹਨੇ ਤਾਂ ਥੋੜਾ ਜਿਹਾ ਇਸ ਚੀਜ਼ ਨੂੰ ਹਾਈਡ ਕਰਨਾ ਚਾਹੁੰਦੇ ਸੀਗੇ ਕਹਿੰਦੇ ਵੀ ਨਹੀਂ ਮੀਡੀਆ 'ਚ ਜਾਣਾ ਤੇ ਮੈਂ ਹੀ ਉਹਨਾਂ ਨੂੰ ਥੋੜਾ ਹੌਸਲਾ ਦਿੱਤਾ ਵੀ ਇਹ ਚੀਜ਼ ਆਪਾਂ ਨੂੰ ਹਾਈਡ ਨਹੀਂ ਕਰਨੀ ਚਾਹੀਦੀ ਸਗੋਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਵੀ ਬੱਚਿਆਂ ਦੇ ਵਿੱਚ ਇਹ ਮਿਸਾਲ ਜਾਵੇ ਆਪਣੇ ਪਿੰਡ ਦੇ ਹੋਰ ਨੌਜਵਾਨ ਇਹਨਾਂ ਨੂੰ ਦੇਖ ਕੇ ਸੇਧ ਲੈਣਗੇ ਅੱਗੇ ਵਧਣਗੇ ਹਨ ਤੇ ਇਸ ਕਰਕੇ ਉਹ ਫਿਰ ਉਸ ਤੋਂ ਬਾਅਦ ਉਹ ਐਗਰੀ ਹੋਏ ਤੇ ਚਲੋ ਤੁਹਾਡੇ ਨਾਲ ਸੰਪਰਕ ਹੋਇਆ ਤੇ ਪਿੰਡ ਵੱਲੋਂ ਮੈਂ ਤਾਂ ਕਹਿੰਦਾ ਜੀ ਇੱਕ ਸੈਮੀਨਾਰ ਵਾਂਗੂ ਨਾ ਸਮਾਗਮਤ ਹੋਣਾ ਚਾਹੀਦਾ ਬੱਚੇ ਦਾ ਬਹੁਤ ਸੋਹਣੀ ਵੱਡੀ ਅਚੀਵਮੈਂਟ ਆ ਬੱਚੇ ਦੀ ਤੁਸੀਂ ਪ੍ਰਵਾਨ ਦੀ ਗੱਲ ਕੀਤੀ ਆ ਨਾਲ ਦੀ ਨਾਲ ਜੇਕਰ ਨੌਜਵਾਨੀ ਦੀ ਗੱਲ ਕਰਾਂ ਇਹਦੀ ਜੋ ਕਿ ਨੌਜਵਾਨੀ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਆ ਕੀ ਮੈਸੇਜ ਦੇਣਾ ਚਾਹੁੰਦਾ ਵੇਖੋ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਜਿਹੜਾ ਦੋਸ਼ ਆ ਉਹ ਸਰਕਾਰਾਂ ਨੂੰ ਹੀ ਜਾਂਦਾ ਜੇ ਪ੍ਰੋਪਰ ਜਿਹੜੀ ਐਜੂਕੇਸ਼ਨ ਆ ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਲਿਆਂਦਾ ਜਾਵੇ ਉਸ ਤੋਂ ਬਾਅਦ ਜਿਹੜੀ ਸਿੱਖਿਆ ਆ ਉਹਨੂੰ ਕਿਤਾ ਮੁਖੀ ਬਣਾਇਆ ਜਾਵੇ ਤਾਂ ਮੇਰੇ ਹਿਸਾਬ ਨਾਲ ਇੱਕ ਤਾਂ ਨਸ਼ੇ ਵਾਲੇ ਪਾਸੇ ਉਹ ਵੀ ਨੌਜਵਾਨਾਂ ਦਾ ਰੁਝਾਨ ਹੈ ਜਿਹੜਾ ਉਹ ਘਟੂਗਾ ਦੂਸਰਾ ਬਾਹਰਲੇ ਪਾਸੇ ਜਾਣ ਤੋਂ ਵੀ ਕਿਉਂਕਿ ਜੇ ਇੱਥੇ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਮਹੱਈਆ ਕਰਾਏ ਜਾਣ ਉਹਨਾਂ ਦਾ ਜੀਵਨ-ਵਸਰ ਇੱਥੇ ਹੀ ਚੰਗਾ ਹੋ ਜੇ ਤਾਂ ਉਹਨਾਂ ਨੂੰ ਬਾਹਰ ਜਾਣਾ ਹੀ ਨਾ ਪਵੇ ਦੇਖੋ ਸਾਡਾ ਕੀਤਾ ਹੈਗਾ ਚਲੋ ਅਸੀਂ ਇਸ ਕਿਤੇ ਨਾਲ ਜੁੜੇ ਹੋਏ ਹਾਂ ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੀਜ਼ ਹੈ ਆਪਦੀ ਮਿੱਟੀ ਵਾਸਤੇ ਪੰਜਾਬ ਵਾਸਤੇ ਦੇਖੋ ਇਹਨੂੰ ਛੱਡ ਕੇ ਜਾਣਾ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ ਬਹੁਤ ਸਾਰੇ ਘਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਹਰੇਕ ਦਾ ਸ਼ੌਕ ਵੀ ਨਹੀਂ ਹੁੰਦਾਗਾ ਪਰ ਅਸੀਂ ਤਾਂ ਫਿਰ ਵੀ ਨੌਜਵਾਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਸ ਮਿੱਟੀ ਨਾਲ ਜੁੜੇ ਰਹੋ ਕੋਈ ਇੱਥੇ ਵੀ ਜਿਵੇਂ ਇਹ ਮੁੰਡੇ ਨੇ ਪ੍ਰਾਪਤੀ ਕੀਤੀ ਹੈ ਨਵਦੀਪ ਨੇ ਤੇ ਐਦਾਂ ਹੀ ਤੁਸੀਂ ਵੀ ਅੱਗੇ ਵਧੋ ਫਿਰ ਤੋਂ ਮੈਂ ਤੁਹਾਡਾ ਇੱਥੇ ਤੁਹਾਡੇ ادارے ਵੱਲੋਂ ਆਉਣ ਦਾ ਬਾਕੀ ਵੀ মিডিਆ ਭਾਈਚਾਰਾ ਜਿੰਨਾ ਵੀ ਇੱਥੇ ਪਹੁੰਚ ਰਿਹਾ ਹੈਗਾ ਅਪਰੋਚ ਕਰ ਰਿਹਾ ਇਸ ਬੱਚੇ ਨੂੰ ਹਾਈਲਾਈਟ ਕਰ ਰਿਹਾ ਵਰਲਡ ਵਾਈਡ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਇਹਨਾਂ ਦੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਸਾਨੂੰ ਵੀ ਮੌਕਾ ਦਿੱਤਾ ਵੀ ਆ ਕੇ ਤੁਸੀਂ ਬੱਚੇ ਨੂੰ ਅੱਗੇ ਲੈ ਕੇ ਚਲੀਏ ਹਨ ਤੇ ਬਾਕੀ ਸਾਰੇ ਨਗਰ ਦਾ ਮੈਂ ਤਾਂ ਸਾਰਿਆਂ ਦਾ ਹੀ ਧੰਨਵਾਦ ਕਰ ਦਾਂਗੇ ਇਸ ਬੱਚੇ ਦੀ ਪ੍ਰਾਪਤੀ ਬਹੁਤ ਵੱਡੀ ਹੈ ਜੀ ਦਰਸ਼ਕੋ ਇਹ ਸੀ ਨਵਦੀਪ ਪਿੰਡ ਖਾਈ ਦਾ ਉਹ ਨੌਜਵਾਨ ਜਿਸ ਨੇ ਪੂਰੇ ਭਾਰਤ ਵਿੱਚ ਅਜਿਹੀ ਉਪਲਬਧੀ ਹਾਸਲ ਕੀਤੀ ਆ ਤੇ ਅੱਜ ਉਹਨਾਂ ਦੇ ਮਾਪੇ ਪੈਣ ਪ੍ਰਾਤ ਸਾਰਿਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਐ ਉਮੀਦ ਕਰਦੇ ਆ ਕਿ ਅੱਜ ਦੀ ਜੋ ਸਟੋਰੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਜੋ ਵੀ ਨੌਜਵਾਨ ਸਟੋਰੀ ਨੂੰ ਦੇਖ ਰਿਹਾ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਅਸੀਂ ਆਪਦੇ ਪਿੰਡ ਦਾ ਪੰਜਾਬ ਦਾ ਭਾਰਤ ਦਾ ਨਾਮ ਰੌਸ਼ਨ ਕਰ ਸਕੀਏ